ਇਸ ਵੇਲੇ ਦੀ ਵੱਡੀ ਖਬਰ ਤਰਨਤਾਰਨ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਤਰਨਤਾਰਨ ਦੇ ਵਿੱਚ ਕਾਂਗਰਸੀ ਆਗੂ ਦੇ ਘਰ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ। ਜੀ ਹਾਂ, ਠੀਕ ਸੁਣਿਆ ਤੁਸੀਂ, ਤਾਂ ਤਾਜ਼ਾ ਮਾਮਲਾ ਹੁਣ ਤਰਨਤਾਰਨ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਸਾਬਕਾ ਸਰਪੰਚ ਦੇ ਘਰ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ। ਅਣਪਛਾਤੇ ਨੌਜਵਾਨਾਂ ਦੇ ਵੱਲੋਂ ਇਹ ਫਾਇਰਿੰਗ ਕੀਤੀ ਗਈ ਹੈ, ਜਿਸ ਤੋਂ ਬਾਅਦ ਹੁਣ ਪਰਿਵਾਰ ਸਹਿਮ ਦੇ ਵਿੱਚ ਹੈ ਤੇ ਪੁਲਿਸ ਦੇ ਵੱਲੋਂ ਹੁਣ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ congress ਦੇ ਵੱਲੋਂ ਸਾਬਕਾ ਸਰਪੰਚ ਰਹੇ ਨੇ ਪ੍ਰਦੀਪ ਕੁਮਾਰ ਚੋਪੜਾ, ਜਿਨ੍ਹਾਂ ਦੇ ਘਰ ਦੇ ਉੱਤੇ ਇਹ ਫਾਇਰਿੰਗ ਕੀਤੀ ਗਈ ਹੈ। ਜ਼ਿਲ੍ਹਾ ਤਰਨਤਾਰਨ ਦੇ ਕਸਬਾ ਫਤਿਹਾਬਾਦ ਦਾ ਇਹ ਪੂਰਾ ਮਾਮਲਾ ਹੈ, ਜਿੱਥੇ ਸੀਨੀਅਰ ਕਾਂਗਰਸੀ ਆਗੂ ਨੇ ਜਿਹੜੇ ਪ੍ਰਦੀਪ ਕੁਮਾਰ ਚੋਪੜਾ, ਤਾਂ ਉਹਨਾਂ ਦੇ ਘਰ ਦੇ ਉੱਤੇ ਇਹ ਫਾਇਰਿੰਗ ਕੀਤੀ ਗਈ ਹੈ। ਸਾਬਕਾ ਸਰਪੰਚ ਵੀ ਰਹੇ ਨੇ ਤੇ ਕਈ ਵਾਰ ਪਹਿਲਾਂ ਵੀ ਫਿਰੌਤੀ ਦੀਆਂ ਧਮਕੀਆਂ ਜਿਹੜੀਆਂ ਨੇ ਉਹ ਆ ਚੁੱਕੀਆਂ ਨੇ, ਜਿਸ ਤੋਂ ਬਾਅਦ ਕੱਲ੍ਹ ਦੇਰ ਰਾਤ ਉਹਨਾਂ ਦੇ ਘਰ ਦੇ ਉੱਤੇ ਫਾਇਰਿੰਗ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇੱਕ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਹੈ। ਉਹਨਾਂ ਦੇ ਵੱਲੋਂ ਘਰ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ। ਹਾਲਾਂਕਿ ਗਨੀਮਤ ਰਹੀ ਹੈ ਕਿ ਗੋਲੀ ਜਿਹੜੀ ਹੈ ਉਹ ਤਾਕੀ ਦੇ ਸ਼ੀਸ਼ੇ ਦੇ ਉੱਤੇ ਵੱਜ ਕੇ ਕੰਧ ਤੇ ਵੱਜ ਗਈ ਹੈ ਅਤੇ ਇਸ ਗੋਲੀਬਾਰੀ ਦੇ ਵਿੱਚ ਕਿਸੇ ਵੀ ਤਰੀਕੇ ਦਾ ਜਾਨੀ ਨੁਕਸਾਨ ਨਹੀਂ ਹੋਇਆ। ਪਰ ਇਸ ਤੋਂ ਬਾਅਦ ਪਰਿਵਾਰ ਸਹਿਮ ਦੇ ਵਿੱਚ ਹੈ। ਪਰਿਵਾਰ ਦਾ ਕਹਿਣਾ ਹੈ ਕਿ ਪਹਿਲਾਂ ਵੀ ਕਈ ਵਾਰ ਫਿਰੌਤੀ ਦੀਆਂ ਧਮਕੀਆਂ ਜਿਹੜੀਆਂ ਨੇ ਉਹ ਮਿਲਦੀਆਂ ਰਹੀਆਂ। ਪੁਲਿਸ ਪ੍ਰਸ਼ਾਸਨ ਹੁਣ ਇਸ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਲੱਗ ਗਈ ਹੈ। ਉਹਨਾਂ ਨੇ ਕਿਹਾ ਕਿ ਪੁਲਿਸ ਜਲਦ ਤੋਂ ਜਲਦ ਇਸ ਦੇ ਉੱਤੇ ਕਾਰਵਾਈ ਕਰਕੇ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕਰੇ। ਤਾਂ ਲਗਾਤਾਰ ਪੰਜਾਬ ਦੇ ਵਿੱਚ ਅਜਿਹੇ ਮਾਮਲੇ ਵੱਧਦੇ ਜਾ ਰਹੇ ਨੇ ਤੇ ਹੁਣ ਗੋਲੀ ਜਿਹੜੀ ਹੈ ਉਹ ਸਾਬਕਾ ਸਰਪੰਚ ਦੇ ਘਰ ਤੇ ਚੱਲੀ ਹੈ। congress ਪਾਰਟੀ ਦੇ ਨਾਲ ਸੰਬੰਧਿਤ ਨੇ ਤਰਨਤਾਰਨ ਦੇ ਕਾਫੀ ਉੱਘੇ ਆਗੂ ਨੇ ਪ੍ਰਦੀਪ ਕੁਮਾਰ ਚੋਪੜਾ, ਜਿਨ੍ਹਾਂ ਦੇ ਘਰ ਦੇ ਉੱਤੇ ਫਾਇਰਿੰਗ ਹੋਈ ਹੈ। ਤਾਂ ਗਨੀਮਤ ਰਹੀ ਹੈ ਕਿ ਕਿਸੇ ਤਰੀਕੇ ਦੇ ਜਾਨੀ ਨੁਕਸਾਨ ਤੋਂ ਬਚਾਅ ਰਿਹਾ ਹੈ, ਪਰ ਪਰਿਵਾਰ ਜਿਹੜਾ ਉਹ ਸਹਿਮ ਦੇ ਮਾਹੌਲ ਦੇ ਵਿੱਚ ਹੈ। ਪਰਿਵਾਰ ਦਾ ਕਹਿਣਾ ਕਿ ਪਿਛਲੇ ਲੰਬੇ ਚਿਰ ਤੋਂ ਲਗਾਤਾਰ ਫਿਰੌਤੀ ਦੀਆਂ ਧਮਕੀਆਂ ਆ ਰਹੀਆਂ ਸੀ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਪ੍ਰਦੀਪ ਕੁਮਾਰ ਚੋਪੜਾ ਕੀ ਕੁਝ ਕਹਿ ਰਹੇ ਨੇ, ਸੁਣ ਲੈਂਦੇ ਹਾਂ, ਤੇ ਨਾਲ ਦੀ ਨਾਲ ਚੌਂਕੀਦਾਰ ਕੀ ਕੁਝ ਕਹਿ ਰਿਹਾ ਉਹ ਵੀ ਸੁਣ ਲੈਂਦੇ ਹਾਂ।
ਦੀਪਕ ਚੋਪੜਾ।
ਕਿਹੜਾ ਪਿੰਡ?
ਫਤਿਹਾਬਾਦ ਜੀ।
ਕੀ ਗੱਲਬਾਤ ਹੋਈ ਅੱਜ?
ਵੇਖਿਆ ਜੀ, ਮੇਰੇ ਸਵੇਰੇ ਮੈਂ ਚੰਗਾ ਭਲਾ ਗਿਆ ਤੇ ਬੇਟਾ ਮੇਰਾ ਥੱਲੇ ਉਤਰਿਆ, ਉਹਨੇ ਵੇਖਿਆ ਵੀ ਗੋਲੀ ਫਾਇਰ ਹੋਇਆ ਪਾਪਾ। ਮੈਨੂੰ ਫੋਨ ਆਇਆ ਸ਼ੈਲਰ ਤੋਂ, ਮੈਂ ਸ਼ੈਲਰ ਤੋਂ ਘਰ ਆਇਆ ਤੇ ਵੇਖਿਆ ਫਾਇਰ ਹੋਇਆ।
ਪਤਾ ਲੱਗਾ ਕਿੰਨੇ ਕੀਤਾ ਫਿਰ?
ਨਹੀਂ, ਇਹ ਪਤਾ ਨਹੀਂ ਲੱਗਾ ਜੀ, ਬਾਹਰੋਂ ਹੋਏ ਫਾਇਰ ਹੋਇਆ।
ਕਿੰਨੇ ਕੁ ਵਜੇ ਦੀ ਘਟਨਾ ਹੈ?
11:26 ਤੇ।
ਹਾਂਜੀ?
11:26 ਤੇ।
ਕੀ ਮੰਗ ਕਰਦੇ ਜੀ?
ਬਸ ਮੈਂ ਆਪਣੇ ਪਰਿਵਾਰ ਵਾਸਤੇ ਸੁਰੱਖਿਆ ਵਾਸਤੇ ਮੰਗ ਕਰਦਾ ਵੀ ਪਰਿਵਾਰ ਨੂੰ ਸੁੱਖ ਸ਼ਾਂਤੀ ਰੱਖਿਆ ਜਾਵੇ। ਮੈਂ ਐਸਐਸਪੀ ਸਾਹਿਬ ਨੂੰ ਵੀ ਮਿਲ ਕੇ ਆਇਆ ਸੀ ਇਸ ਸੰਬੰਧ 'ਚ, ਤੇ ਐਸਐਸਪੀ ਸਾਹਿਬ ਕਹਿੰਦੇ ਮੈਂ ਕਰਦਾ, ਸਭ ਕੁਝ ਕਰਦੇ ਆ।
ਤੇ ਕੋਈ ਫਿਰੌਤੀ ਦੀ ਕਾਲ ਵੀ ਆਈ ਤੁਹਾਨੂੰ ਪਹਿਲਾਂ?
ਫਿਰੌਤੀ ਦੀਆਂ ਕਾਲਾਂ ਬਥੇਰੀਆਂ ਆਉਂਦੀਆਂ ਰਹੀਆਂ ਜੀ ਸਾਨੂੰ।
ਲਖਵਿੰਦਰ ਸਿੰਘ।
ਕਿਹੜਾ ਪਿੰਡ?
ਹੁੰਦਾ ਜੀ।
ਚੌਂਕੀਦਾਰਾ ਕਿੱਥੇ ਕਰਦੇ ਜੀ?
ਇੱਥੇ ਚੋਪੜਾ ਸਾਹਿਬ ਦੀ ਕੋਠੀ।
ਕੀ ਗੱਲਬਾਤ ਹੋਈ ਜਿਹੜੀ ਗੋਲੀ ਚੱਲੀ ਰਾਤ?
ਰਾਤੀ ਦਾ ਪਤਾ ਨਹੀਂ ਲੱਗਾ ਜੀ। ਮੈਂ ਉੱਥੇ ਬੈਠਾ ਹਾਂ, ਬਾਹਰ ਚੱਲੀ ਆ, ਖੜਕੇ ਦੀ ਆਵਾਜ਼ ਆਈ ਆ, ਉਹਨੂੰ ਬਾਅਦ ਚ ਨਹੀਂ ਵੇਖਿਆ, ਮੈਂ ਗਾਂਹ ਨਿਕਲ ਗਿਆ ਸਿੱਧਾ ਹੀ।
ਕਿੰਨੇ ਜਾਣੇ ਗੋਲੀ ਚਲਾਉਣ ਵਾਲੇ?
ਇਹ ਵੀ ਨਹੀਂ ਵੇਖੇ।
ਕਿੰਨੇ ਵਜੇ ਦੀ ਘਟਨਾ ਹੈ?
11 ਕੁ ਵਜੇ।
ਪਤਾ ਲੱਗ ਗਿਆ ਤੁਹਾਨੂੰ ਗੋਲੀ ਚੱਲੀ?
ਹਾਂ ਜੀ, ਪਤਾ ਲੱਗ ਗਿਆ।
ਤਾਂ ਤੁਸੀਂ ਦੱਸਿਆ ਇਹਨਾਂ ਨੂੰ?
ਨਹੀਂ ਜੀ। ਬਾਹਰੇ ਬਾਹਰ ਚੱਲੀ, ਮੈਂ ਨਹੀਂ ਦੱਸਿਆ।
ਕਿਉਂ ਨਹੀਂ ਦੱਸਿਆ? ਕਿਉਂ ਨਹੀਂ ਦੱਸਿਆ?
ਇਸ ਵੇਲੇ ਦੀ ਵੱਡੀ ਖਬਰ ਤਰਨਤਾਰਨ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਤਰਨਤਾਰਨ ਦੇ ਵਿੱਚ ਕਾਂਗਰਸੀ ਆਗੂ ਦੇ ਘਰ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ। ਜੀ ਹਾਂ, ਠੀਕ ਸੁਣਿਆ ਤੁਸੀਂ, ਤਾਂ ਤਾਜ਼ਾ ਮਾਮਲਾ ਹੁਣ ਤਰਨਤਾਰਨ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਸਾਬਕਾ ਸਰਪੰਚ ਦੇ ਘਰ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ। ਅਣਪਛਾਤੇ ਨੌਜਵਾਨਾਂ ਦੇ ਵੱਲੋਂ ਇਹ ਫਾਇਰਿੰਗ ਕੀਤੀ ਗਈ ਹੈ, ਜਿਸ ਤੋਂ ਬਾਅਦ ਹੁਣ ਪਰਿਵਾਰ ਸਹਿਮ ਦੇ ਵਿੱਚ ਹੈ ਤੇ ਪੁਲਿਸ ਦੇ ਵੱਲੋਂ ਹੁਣ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ congress ਦੇ ਵੱਲੋਂ ਸਾਬਕਾ ਸਰਪੰਚ ਰਹੇ ਨੇ ਪ੍ਰਦੀਪ ਕੁਮਾਰ ਚੋਪੜਾ, ਜਿਨ੍ਹਾਂ ਦੇ ਘਰ ਦੇ ਉੱਤੇ ਇਹ ਫਾਇਰਿੰਗ ਕੀਤੀ ਗਈ ਹੈ। ਜ਼ਿਲ੍ਹਾ ਤਰਨਤਾਰਨ ਦੇ ਕਸਬਾ ਫਤਿਹਾਬਾਦ ਦਾ ਇਹ ਪੂਰਾ ਮਾਮਲਾ ਹੈ, ਜਿੱਥੇ ਸੀਨੀਅਰ ਕਾਂਗਰਸੀ ਆਗੂ ਨੇ ਜਿਹੜੇ ਪ੍ਰਦੀਪ ਕੁਮਾਰ ਚੋਪੜਾ, ਤਾਂ ਉਹਨਾਂ ਦੇ ਘਰ ਦੇ ਉੱਤੇ ਇਹ ਫਾਇਰਿੰਗ ਕੀਤੀ ਗਈ ਹੈ। ਸਾਬਕਾ ਸਰਪੰਚ ਵੀ ਰਹੇ ਨੇ ਤੇ ਕਈ ਵਾਰ ਪਹਿਲਾਂ ਵੀ ਫਿਰੌਤੀ ਦੀਆਂ ਧਮਕੀਆਂ ਜਿਹੜੀਆਂ ਨੇ ਉਹ ਆ ਚੁੱਕੀਆਂ ਨੇ, ਜਿਸ ਤੋਂ ਬਾਅਦ ਕੱਲ੍ਹ ਦੇਰ ਰਾਤ ਉਹਨਾਂ ਦੇ ਘਰ ਦੇ ਉੱਤੇ ਫਾਇਰਿੰਗ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇੱਕ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਹੈ। ਉਹਨਾਂ ਦੇ ਵੱਲੋਂ ਘਰ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ। ਹਾਲਾਂਕਿ ਗਨੀਮਤ ਰਹੀ ਹੈ ਕਿ ਗੋਲੀ ਜਿਹੜੀ ਹੈ ਉਹ ਤਾਕੀ ਦੇ ਸ਼ੀਸ਼ੇ ਦੇ ਉੱਤੇ ਵੱਜ ਕੇ ਕੰਧ ਤੇ ਵੱਜ ਗਈ ਹੈ ਅਤੇ ਇਸ ਗੋਲੀਬਾਰੀ ਦੇ ਵਿੱਚ ਕਿਸੇ ਵੀ ਤਰੀਕੇ ਦਾ ਜਾਨੀ ਨੁਕਸਾਨ ਨਹੀਂ ਹੋਇਆ। ਪਰ ਇਸ ਤੋਂ ਬਾਅਦ ਪਰਿਵਾਰ ਸਹਿਮ ਦੇ ਵਿੱਚ ਹੈ। ਪਰਿਵਾਰ ਦਾ ਕਹਿਣਾ ਹੈ ਕਿ ਪਹਿਲਾਂ ਵੀ ਕਈ ਵਾਰ ਫਿਰੌਤੀ ਦੀਆਂ ਧਮਕੀਆਂ ਜਿਹੜੀਆਂ ਨੇ ਉਹ ਮਿਲਦੀਆਂ ਰਹੀਆਂ। ਪੁਲਿਸ ਪ੍ਰਸ਼ਾਸਨ ਹੁਣ ਇਸ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਲੱਗ ਗਈ ਹੈ। ਉਹਨਾਂ ਨੇ ਕਿਹਾ ਕਿ ਪੁਲਿਸ ਜਲਦ ਤੋਂ ਜਲਦ ਇਸ ਦੇ ਉੱਤੇ ਕਾਰਵਾਈ ਕਰਕੇ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕਰੇ। ਤਾਂ ਲਗਾਤਾਰ ਪੰਜਾਬ ਦੇ ਵਿੱਚ ਅਜਿਹੇ ਮਾਮਲੇ ਵੱਧਦੇ ਜਾ ਰਹੇ ਨੇ ਤੇ ਹੁਣ ਗੋਲੀ ਜਿਹੜੀ ਹੈ ਉਹ ਸਾਬਕਾ ਸਰਪੰਚ ਦੇ ਘਰ ਤੇ ਚੱਲੀ ਹੈ। congress ਪਾਰਟੀ ਦੇ ਨਾਲ ਇਹ ਸੰਬੰਧਿਤ ਨੇ ਤਰਨਤਾਰਨ ਦੇ ਕਾਫੀ ਉੱਘੇ ਆਗੂ ਨੇ ਪ੍ਰਦੀਪ ਕੁਮਾਰ ਚੋਪੜਾ, ਜਿਨ੍ਹਾਂ ਦੇ ਘਰ ਦੇ ਉੱਤੇ ਫਾਇਰਿੰਗ ਹੋਈ ਹੈ। ਤਾਂ ਗਨੀਮਤ ਰਹੀ ਹੈ ਕਿ ਕਿਸੇ ਤਰੀਕੇ ਦੇ ਜਾਨੀ ਨੁਕਸਾਨ ਤੋਂ ਬਚਾਅ ਰਿਹਾ ਹੈ, ਪਰ ਪਰਿਵਾਰ ਜਿਹੜਾ ਉਹ ਸਹਿਮ ਦੇ ਮਾਹੌਲ ਦੇ ਵਿੱਚ ਹੈ। ਪਰਿਵਾਰ ਦਾ ਕਹਿਣਾ ਕਿ ਪਿਛਲੇ ਲੰਬੇ ਚਿਰ ਤੋਂ ਲਗਾਤਾਰ ਫਿਰੌਤੀ ਦੀਆਂ ਧਮਕੀਆਂ ਆ ਰਹੀਆਂ ਸੀ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਪ੍ਰਦੀਪ ਕੁਮਾਰ ਚੋਪੜਾ ਕੀ ਕੁਝ ਕਹਿ ਰਹੇ ਨੇ, ਸੁਣ ਲੈਂਦੇ ਹਾਂ, ਤੇ ਨਾਲ ਦੀ ਨਾਲ ਚੌਂਕੀਦਾਰ ਕੀ ਕੁਝ ਕਹਿ ਰਿਹਾ ਉਹ ਵੀ ਸੁਣ ਲੈਂਦੇ ਹਾਂ।
ਦੀਪਕ ਚੋਪੜਾ, ਫਤਿਹਾਬਾਦ ਜੀ।
ਕਿਹੜਾ ਪਿੰਡ? ਕੀ ਗੱਲਬਾਤ ਹੋਈ ਅੱਜ?
ਵੇਖਿਆ ਜੀ, ਮੇਰੇ ਸਵੇਰੇ ਮੈਂ ਚੰਗਾ ਭਲਾ ਗਿਆ ਤੇ ਬੇਟਾ ਮੇਰਾ ਥੱਲੇ ਉਤਰਿਆ, ਉਹਨੇ ਵੇਖਿਆ ਵੀ ਗੋਲੀ ਫਾਇਰ ਹੋਇਆ ਪਾਪਾ। ਮੈਨੂੰ ਫੋਨ ਆਇਆ ਸ਼ੈਲਰ ਤੋਂ, ਮੈਂ ਸ਼ੈਲਰ ਤੋਂ ਘਰ ਆਇਆ ਤੇ ਵੇਖਿਆ ਫਾਇਰ ਹੋਇਆ।
ਪਤਾ ਲੱਗਾ ਕਿੰਨੇ ਕੀਤਾ ਫਿਰ?
ਨਹੀਂ, ਇਹ ਪਤਾ ਨਹੀਂ ਲੱਗਾ ਜੀ, ਬਾਹਰੋਂ ਹੋਏ ਤਾਂ ਫਾਇਰ ਹੋਇਆ।
ਕਿੰਨੇ ਕੁ ਵਜੇ ਦੀ ਘਟਨਾ ਹੈ?
11:26 ਤੇ।
ਹਾਂਜੀ, ਕੀ ਮੰਗ ਕਰਦੇ ਜੀ?
11:26 ਤੇ। ਬਸ ਮੈਂ ਆਪਣੇ ਪਰਿਵਾਰ ਵਾਸਤੇ ਸੁਰੱਖਿਆ ਵਾਸਤੇ ਮੰਗ ਕਰਦਾ ਵੀ ਪਰਿਵਾਰ ਨੂੰ ਸੁੱਖ ਸ਼ਾਂਤੀ ਰੱਖਿਆ ਜਾਵੇ। ਮੈਂ ਐਸਐਸਪੀ ਸਾਹਿਬ ਨੂੰ ਵੀ ਮਿਲ ਕੇ ਆਇਆ ਸੀ ਇਸ ਸੰਬੰਧ 'ਚ, ਤੇ ਐਸਐਸਪੀ ਸਾਹਿਬ ਕਹਿੰਦੇ ਮੈਂ ਕਰਦਾ, ਸਭ ਕੁਝ ਕਰਦੇ ਆ।
ਤੇ ਕੋਈ ਫਰੋਤੀ ਦੀ ਕਾਲ ਵੀ ਆਈ ਤੁਹਾਨੂੰ ਪਹਿਲਾਂ?
ਫਿਰੌਤੀ ਦੀਆਂ ਕਾਲਾਂ ਬਥੇਰੀਆਂ ਆਉਂਦੀਆਂ ਰਹੀਆਂ ਜੀ ਸਾਨੂੰ।
ਲਖਵਿੰਦਰ ਸਿੰਘ।
ਕਿਹੜਾ ਪਿੰਡ?
ਹੁੰਦਾ ਜੀ।
ਚੌਂਕੀਦਾਰਾ ਕਿੱਥੇ ਕਰਦੇ ਨੇ?
ਇੱਥੇ ਚੋਪੜਾ ਸਾਹਿਬ ਦੀ ਕੋਠੀ।
ਕੀ ਗੱਲਬਾਤ ਹੋਈ ਜਿਹੜੀ ਗੋਲੀ ਚੱਲੀ ਰਾਤ?
ਰਾਤੀ ਜਾਂ ਪਤਾ ਨਹੀਂ ਲੱਗਾ ਜੀ। ਮੈਂ ਉੱਥੇ ਬੈਠਾ ਹਾਂ, ਬਾਹਰ ਚੱਲੀ ਆ, ਖੜਕੇ ਦੀ ਆਵਾਜ਼ ਆਈ ਆ, ਉਹਨੂੰ ਬਾਅਦ ਚ ਨਹੀਂ ਵੇਖਿਆ ਮੈਂ, ਗਾਂਹ ਨਿਕਲ ਗਿਆ ਸਿੱਧੇ ਹੀ।
ਕਿੰਨੇ ਜਾਣੇ ਗੋਲੀ ਚਲਾਉਣ ਵਾਲੇ?
ਇਹ ਵੀ ਨਹੀਂ ਵੇਖੇ।
ਕਿੰਨੇ ਵਜੇ ਦੀ ਘਟਨਾ ਹੈ?
11 ਕੁ ਵਜੇ।
ਪਤਾ ਲੱਗ ਗਿਆ ਤੁਹਾਨੂੰ ਗੋਲੀ ਚੱਲੀ?
ਹਾਂ ਜੀ, ਪਤਾ ਲੱਗ ਗਿਆ।
ਤਾਂ ਤੁਸੀਂ ਦੱਸਿਆ ਇਹਨਾਂ ਨੂੰ?
ਨਹੀਂ ਜੀ, ਬਾਹਰੇ ਬਾਹਰ ਚੱਲੀ, ਮੈਂ ਨਹੀਂ ਦੱਸਿਆ।
ਕਿਉਂ ਨਹੀਂ ਦੱਸਿਆ? ਕਿਉਂ ਨਹੀਂ ਦੱਸਿਆ?
ਇਸ ਵੇਲੇ ਦੀ ਵੱਡੀ ਖਬਰ ਤਰਨਤਾਰਨ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਤਰਨਤਾਰਨ ਦੇ ਵਿੱਚ ਕਾਂਗਰਸੀ ਆਗੂ ਦੇ ਘਰ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ। ਜੀ ਹਾਂ, ਠੀਕ ਸੁਣਿਆ ਤੁਸੀਂ, ਤਾਂ ਤਾਜ਼ਾ ਮਾਮਲਾ ਹੁਣ ਤਰਨਤਾਰਨ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਸਾਬਕਾ ਸਰਪੰਚ ਦੇ ਘਰ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ। ਅਣਪਛਾਤੇ ਨੌਜਵਾਨਾਂ ਦੇ ਵੱਲੋਂ ਇਹ ਫਾਇਰਿੰਗ ਕੀਤੀ ਗਈ ਹੈ, ਜਿਸ ਤੋਂ ਬਾਅਦ ਹੁਣ ਪਰਿਵਾਰ ਸਹਿਮ ਦੇ ਵਿੱਚ ਹੈ ਤੇ ਪੁਲਿਸ ਦੇ ਵੱਲੋਂ ਹੁਣ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ congress ਦੇ ਵੱਲੋਂ ਸਾਬਕਾ ਸਰਪੰਚ ਰਹੇ ਨੇ ਪ੍ਰਦੀਪ ਕੁਮਾਰ ਚੋਪੜਾ, ਜਿਨ੍ਹਾਂ ਦੇ ਘਰ ਦੇ ਉੱਤੇ ਇਹ ਫਾਇਰਿੰਗ ਕੀਤੀ ਗਈ ਹੈ। ਜ਼ਿਲ੍ਹਾ ਤਰਨਤਾਰਨ ਦੇ ਕਸਬਾ ਫਤਿਹਾਬਾਦ ਦਾ ਇਹ ਪੂਰਾ ਮਾਮਲਾ ਹੈ, ਜਿੱਥੇ ਸੀਨੀਅਰ ਕਾਂਗਰਸੀ ਆਗੂ ਨੇ ਜਿਹੜੇ ਪ੍ਰਦੀਪ ਕੁਮਾਰ ਚੋਪੜਾ, ਤਾਂ ਉਹਨਾਂ ਦੇ ਘਰ ਦੇ ਉੱਤੇ ਇਹ ਫਾਇਰਿੰਗ ਕੀਤੀ ਗਈ ਹੈ। ਸਾਬਕਾ ਸਰਪੰਚ ਵੀ ਰਹੇ ਨੇ ਤੇ ਕਈ ਵਾਰ ਪਹਿਲਾਂ ਵੀ ਫਿਰੌਤੀ ਦੀਆਂ ਧਮਕੀਆਂ ਜਿਹੜੀਆਂ ਨੇ ਉਹ ਆ ਚੁੱਕੀਆਂ ਨੇ, ਜਿਸ ਤੋਂ ਬਾਅਦ ਕੱਲ੍ਹ ਦੇਰ ਰਾਤ ਉਹਨਾਂ ਦੇ ਘਰ ਦੇ ਉੱਤੇ ਫਾਇਰਿੰਗ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇੱਕ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਹੈ। ਉਹਨਾਂ ਦੇ ਵੱਲੋਂ ਘਰ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ। ਹਾਲਾਂਕਿ ਗਨੀਮਤ ਰਹੀ ਹੈ ਕਿ ਗੋਲੀ ਜਿਹੜੀ ਹੈ ਉਹ ਤਾਕੀ ਦੇ ਸ਼ੀਸ਼ੇ ਦੇ ਉੱਤੇ ਵੱਜ ਕੇ ਕੰਧ ਤੇ ਵੱਜ ਗਈ ਹੈ ਅਤੇ ਇਸ ਗੋਲੀਬਾਰੀ ਦੇ ਵਿੱਚ ਕਿਸੇ ਵੀ ਤਰੀਕੇ ਦਾ ਜਾਨੀ ਨੁਕਸਾਨ ਨਹੀਂ ਹੋਇਆ। ਪਰ ਇਸ ਤੋਂ ਬਾਅਦ ਪਰਿਵਾਰ ਸਹਿਮ ਦੇ ਵਿੱਚ ਹੈ। ਪਰਿਵਾਰ ਦਾ ਕਹਿਣਾ ਹੈ ਕਿ ਪਹਿਲਾਂ ਵੀ ਕਈ ਵਾਰ ਫਿਰੌਤੀ ਦੀਆਂ ਧਮਕੀਆਂ ਜਿਹੜੀਆਂ ਨੇ ਉਹ ਮਿਲਦੀਆਂ ਰਹੀਆਂ। ਪੁਲਿਸ ਪ੍ਰਸ਼ਾਸਨ ਹੁਣ ਇਸ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਲੱਗ ਗਈ ਹੈ। ਉਹਨਾਂ ਨੇ ਕਿਹਾ ਕਿ ਪੁਲਿਸ ਜਲਦ ਤੋਂ ਜਲਦ ਇਸ ਦੇ ਉੱਤੇ ਕਾਰਵਾਈ ਕਰਕੇ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕਰੇ। ਤਾਂ ਲਗਾਤਾਰ ਪੰਜਾਬ ਦੇ ਵਿੱਚ ਅਜਿਹੇ ਮਾਮਲੇ ਵੱਧਦੇ ਜਾ ਰਹੇ ਨੇ ਤੇ ਹੁਣ ਗੋਲੀ ਜਿਹੜੀ ਹੈ ਉਹ ਸਾਬਕਾ ਸਰਪੰਚ ਦੇ ਘਰ ਤੇ ਚੱਲੀ ਹੈ। congress ਪਾਰਟੀ ਦੇ ਨਾਲ ਇਹ ਸੰਬੰਧਿਤ ਨੇ ਤਰਨਤਾਰਨ ਦੇ ਕਾਫੀ ਉੱਘੇ ਆਗੂ ਨੇ ਪ੍ਰਦੀਪ ਕੁਮਾਰ ਚੋਪੜਾ, ਜਿਨ੍ਹਾਂ ਦੇ ਘਰ ਦੇ ਉੱਤੇ ਫਾਇਰਿੰਗ ਹੋਈ ਹੈ। ਤਾਂ ਗਨੀਮਤ ਰਹੀ ਹੈ ਕਿ ਕਿਸੇ ਤਰੀਕੇ ਦੇ ਜਾਨੀ ਨੁਕਸਾਨ ਤੋਂ ਬਚਾਅ ਰਿਹਾ ਹੈ, ਪਰ ਪਰਿਵਾਰ ਜਿਹੜਾ ਉਹ ਸਹਿਮ ਦੇ ਮਾਹੌਲ ਦੇ ਵਿੱਚ ਹੈ। ਪਰਿਵਾਰ ਦਾ ਕਹਿਣਾ ਕਿ ਪਿਛਲੇ ਲੰਬੇ ਚਿਰ ਤੋਂ ਲਗਾਤਾਰ ਫਿਰੌਤੀ ਦੀਆਂ ਧਮਕੀਆਂ ਆ ਰਹੀਆਂ ਸੀ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਪ੍ਰਦੀਪ ਕੁਮਾਰ ਚੋਪੜਾ ਕੀ ਕੁਝ ਕਹਿ ਰਹੇ ਨੇ, ਸੁਣ ਲੈਂਦੇ ਹਾਂ, ਤੇ ਨਾਲ ਦੀ ਨਾਲ ਚੌਂਕੀਦਾਰ ਕੀ ਕੁਝ ਕਹਿ ਰਿਹਾ ਉਹ ਵੀ ਸੁਣ ਲੈਂਦੇ ਹਾਂ।
ਦੀਪਕ ਚੋਪੜਾ।
ਕਿਹੜਾ ਪਿੰਡ?
ਫਤਿਹਾਬਾਦ ਜੀ।
ਕੀ ਗੱਲਬਾਤ ਹੋਈ ਅੱਜ?
ਵੇਖਿਆ ਜੀ, ਮੇਰੇ ਸਵੇਰੇ ਮੈਂ ਚੰਗਾ ਭਲਾ ਗਿਆ ਤੇ ਬੇਟਾ ਮੇਰਾ ਥੱਲੇ ਉਤਰਿਆ, ਉਹਨੇ ਵੇਖਿਆ ਵੀ ਗੋਲੀ ਫਾਇਰ ਹੋਇਆ ਪਾਪਾ। ਮੈਨੂੰ ਫੋਨ ਆਇਆ ਛੱਲੇ ਤੋਂ, ਮੈਂ ਛੱਲੇ ਤੋਂ ਘਰ ਆਇਆ ਤੇ ਵੇਖਿਆ ਫਾਇਰ ਹੋਇਆ।
ਪਤਾ ਲੱਗਾ ਕਿੰਨੇ ਕੀਤਾ ਫਿਰ?
ਨਹੀਂ, ਇਹ ਪਤਾ ਨਹੀਂ ਲੱਗਾ ਜੀ, ਬਾਹਰੋਂ ਹੋਏ ਫਾਇਰ ਹੋਇਆ।
ਕਿੰਨੇ ਕੁ ਵਜੇ ਦੀ ਘਟਨਾ ਹੈ?
11:26 ਤੇ।
ਹਾਂਜੀ?
11:26 ਤੇ।
ਕੀ ਮੰਗ ਕਰਦੇ ਜੀ?
ਬਸ ਮੈਂ ਆਪਣੇ ਪਰਿਵਾਰ ਵਾਸਤੇ ਸੁਰੱਖਿਆ ਵਾਸਤੇ ਮੰਗ ਕਰਦਾ ਵੀ ਪਰਿਵਾਰ ਨੂੰ ਸੁੱਖ ਸ਼ਾਂਤੀ ਰੱਖਿਆ ਜਾਵੇ। ਮੈਂ ਐਸਐਸਪੀ ਸਾਹਿਬ ਨੂੰ ਵੀ ਮਿਲ ਕੇ ਆਇਆ ਸੀ ਇਸ ਸੰਬੰਧ 'ਚ ਤੇ ਐਸਐਸਪੀ ਸਾਹਿਬ ਕਹਿੰਦੇ ਮੈਂ ਕਰਦਾ, ਸਭ ਕੁਝ ਕਰਦੇ ਆ।
ਤੇ ਕੋਈ ਫਰੋਤੀ ਦੀ ਕਾਲ ਵੀ ਆਈ ਤੁਹਾਨੂੰ ਪਹਿਲਾਂ?
ਫਿਰੌਤੀ ਦੀਆਂ ਕਾਲਾਂ ਬਥੇਰੀਆਂ ਆਉਂਦੀਆਂ ਰਹੀਆਂ ਜੀ ਸਾਨੂੰ।
ਲਖਵਿੰਦਰ ਸਿੰਘ।
ਕਿਹੜਾ ਪਿੰਡ?
ਹੁੰਦਾ ਜੀ।
ਚੌਂਕੀਦਾਰਾ ਕਿੱਥੇ ਕਰਦੇ ਨੇ?
ਇੱਥੇ ਚੋਪੜਾ ਸਾਹਿਬ ਦੀ ਕੋਠੀ।
ਕੀ ਗੱਲਬਾਤ ਹੋਈ ਜਿਹੜੀ ਗੋਲੀ ਚੱਲੀ ਰਾਤ?
ਰਾਤੀ ਜਾਂ ਪਤਾ ਨਹੀਂ ਲੱਗਾ ਜੀ। ਮੈਂ ਉੱਥੇ ਬੈਠਾ ਹਾਂ, ਬਾਹਰ ਚੱਲੀ ਆ, ਖੜਕੇ ਦੀ ਆਵਾਜ਼ ਆਈ ਆ, ਉਹਨੂੰ ਬਾਅਦ ਚ ਨਹੀਂ ਵੇਖਿਆ ਮੈਂ, ਗਾਂਹ ਨਿਕਲ ਗਿਆ ਸਿੱਧਾ ਹੀ।
ਕਿੰਨੇ ਜਾਣੇ ਗੋਲੀ ਚਲਾਉਣ ਵਾਲੇ?
ਇਹ ਵੀ ਨਹੀਂ ਵੇਖੀ।
ਕਿੰਨੇ ਵਜੇ ਦੀ ਘਟਨਾ ਹੈ?
11 ਕੁ ਵਜੇ।
ਪਤਾ ਲੱਗ ਗਿਆ ਤੁਹਾਨੂੰ ਗੋਲੀ ਚੱਲੀ?
ਹਾਂ ਜੀ, ਪਤਾ ਲੱਗ ਗਿਆ।
ਤਾਂ ਤੁਸੀਂ ਦੱਸਿਆ ਇਹਨਾਂ ਨੂੰ?
ਨਹੀਂ ਜੀ, ਬਾਹਰੇ ਬਾਹਰ ਚੱਲੀ, ਮੈਂ ਨਹੀਂ ਦੱਸਿਆ।
ਕਿਉਂ ਨਹੀਂ ਦੱਸਿਆ? ਕਿਉਂ ਨਹੀਂ ਦੱਸਿਆ?
ਇਸ ਵੇਲੇ ਦੀ ਵੱਡੀ ਖਬਰ ਤਰਨਤਾਰਨ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਤਰਨਤਾਰਨ ਦੇ ਵਿੱਚ ਕਾਂਗਰਸੀ ਆਗੂ ਦੇ ਘਰ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ। ਜੀ ਹਾਂ, ਠੀਕ ਸੁਣਿਆ ਤੁਸੀਂ, ਤਾਂ ਤਾਜ਼ਾ ਮਾਮਲਾ ਹੁਣ ਤਰਨਤਾਰਨ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਸਾਬਕਾ ਸਰਪੰਚ ਦੇ ਘਰ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ। ਅਣਪਛਾਤੇ ਨੌਜਵਾਨਾਂ ਦੇ ਵੱਲੋਂ ਇਹ ਫਾਇਰਿੰਗ ਕੀਤੀ ਗਈ ਹੈ, ਜਿਸ ਤੋਂ ਬਾਅਦ ਹੁਣ ਪਰਿਵਾਰ ਸਹਿਮ ਦੇ ਵਿੱਚ ਹੈ ਤੇ ਪੁਲਿਸ ਦੇ ਵੱਲੋਂ ਹੁਣ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ congress ਦੇ ਵੱਲੋਂ ਸਾਬਕਾ ਸਰਪੰਚ ਰਹੇ ਨੇ ਪ੍ਰਦੀਪ ਕੁਮਾਰ ਚੋਪੜਾ, ਜਿਨ੍ਹਾਂ ਦੇ ਘਰ ਦੇ ਉੱਤੇ ਇਹ ਫਾਇਰਿੰਗ ਕੀਤੀ ਗਈ ਹੈ। ਜ਼ਿਲ੍ਹਾ ਤਰਨਤਾਰਨ ਦੇ ਕਸਬਾ ਫਤਿਹਾਬਾਦ ਦਾ ਇਹ ਪੂਰਾ ਮਾਮਲਾ ਹੈ, ਜਿੱਥੇ ਸੀਨੀਅਰ ਕਾਂਗਰਸੀ ਆਗੂ ਨੇ ਜਿਹੜੇ ਪ੍ਰਦੀਪ ਕੁਮਾਰ ਚੋਪੜਾ, ਤਾਂ ਉਹਨਾਂ ਦੇ ਘਰ ਦੇ ਉੱਤੇ ਇਹ ਫਾਇਰਿੰਗ ਕੀਤੀ ਗਈ ਹੈ। ਸਾਬਕਾ ਸਰਪੰਚ ਵੀ ਰਹੇ ਨੇ ਤੇ ਕਈ ਵਾਰ ਪਹਿਲਾਂ ਵੀ ਫਿਰੌਤੀ ਦੀਆਂ ਧਮਕੀਆਂ ਜਿਹੜੀਆਂ ਨੇ ਉਹ ਆ ਚੁੱਕੀਆਂ ਨੇ, ਜਿਸ ਤੋਂ ਬਾਅਦ ਕੱਲ੍ਹ ਦੇਰ ਰਾਤ ਉਹਨਾਂ ਦੇ ਘਰ ਦੇ ਉੱਤੇ ਫਾਇਰਿੰਗ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇੱਕ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਹੈ। ਉਹਨਾਂ ਦੇ ਵੱਲੋਂ ਘਰ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ। ਹਾਲਾਂਕਿ ਗਨੀਮਤ ਰਹੀ ਹੈ ਕਿ ਗੋਲੀ ਜਿਹੜੀ ਹੈ ਉਹ ਤਾਕੀ ਦੇ ਸ਼ੀਸ਼ੇ ਦੇ ਉੱਤੇ ਵੱਜ ਕੇ ਕੰਧ ਤੇ ਵੱਜ ਗਈ ਹੈ ਅਤੇ ਇਸ ਗੋਲੀਬਾਰੀ ਦੇ ਵਿੱਚ ਕਿਸੇ ਵੀ ਤਰੀਕੇ ਦਾ ਜਾਨੀ ਨੁਕਸਾਨ ਨਹੀਂ ਹੋਇਆ। ਪਰ ਇਸ ਤੋਂ ਬਾਅਦ ਪਰਿਵਾਰ ਸਹਿਮ ਦੇ ਵਿੱਚ ਹੈ। ਪਰਿਵਾਰ ਦਾ ਕਹਿਣਾ ਹੈ ਕਿ ਪਹਿਲਾਂ ਵੀ ਕਈ ਵਾਰ ਫਿਰੌਤੀ ਦੀਆਂ ਧਮਕੀਆਂ ਜਿਹੜੀਆਂ ਨੇ ਉਹ ਮਿਲਦੀਆਂ ਰਹੀਆਂ। ਪੁਲਿਸ ਪ੍ਰਸ਼ਾਸਨ ਹੁਣ ਇਸ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਲੱਗ ਗਈ ਹੈ। ਉਹਨਾਂ ਨੇ ਕਿਹਾ ਕਿ ਪੁਲਿਸ ਜਲਦ ਤੋਂ ਜਲਦ ਇਸ ਦੇ ਉੱਤੇ ਕਾਰਵਾਈ ਕਰਕੇ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕਰੇ। ਤਾਂ ਲਗਾਤਾਰ ਪੰਜਾਬ ਦੇ ਵਿੱਚ ਅਜਿਹੇ ਮਾਮਲੇ ਵੱਧਦੇ ਜਾ ਰਹੇ ਨੇ ਤੇ ਹੁਣ ਗੋਲੀ ਜਿਹੜੀ ਹੈ ਉਹ ਸਾਬਕਾ ਸਰਪੰਚ ਦੇ ਘਰ ਤੇ ਚੱਲੀ ਹੈ। congress ਪਾਰਟੀ ਦੇ ਨਾਲ ਇਹ ਸੰਬੰਧਿਤ ਨੇ ਤਰਨਤਾਰਨ ਦੇ ਕਾਫੀ ਉੱਘੇ ਆਗੂ ਨੇ ਪ੍ਰਦੀਪ ਕੁਮਾਰ ਚੋਪੜਾ, ਜਿਨ੍ਹਾਂ ਦੇ ਘਰ ਦੇ ਉੱਤੇ ਫਾਇਰਿੰਗ ਹੋਈ ਹੈ। ਤਾਂ ਗਨੀਮਤ ਰਹੀ ਹੈ ਕਿ ਕਿਸੇ ਤਰੀਕੇ ਦੇ ਜਾਨੀ ਨੁਕਸਾਨ ਤੋਂ ਬਚਾਅ ਰਿਹਾ ਹੈ, ਪਰ ਪਰਿਵਾਰ ਜਿਹੜਾ ਉਹ ਸਹਿਮ ਦੇ ਮਾਹੌਲ ਦੇ ਵਿੱਚ ਹੈ। ਪਰਿਵਾਰ ਦਾ ਕਹਿਣਾ ਕਿ ਪਿਛਲੇ ਲੰਬੇ ਚਿਰ ਤੋਂ ਲਗਾਤਾਰ ਫਿਰੌਤੀ ਦੀਆਂ ਧਮਕੀਆਂ ਆ ਰਹੀਆਂ ਸੀ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਪ੍ਰਦੀਪ ਕੁਮਾਰ ਚੋਪੜਾ ਕੀ ਕੁਝ ਕਹਿ ਰਹੇ ਨੇ, ਸੁਣ ਲੈਂਦੇ ਹਾਂ ਤੇ ਨਾਲ ਦੀ ਨਾਲ।